ਦਾ ਮੈਂ ਸ਼ੁਰੂ ਕੀਤਾ ਸੀ ਏਡੀ ਦੇ ਵਿੱਚ 2013 ਦੇ ਵਿੱਚ ਸਾਹਮਣੇ ਦੇਖ ਤੇ ਉਹਦੀ ਜਿਹੜੀ ਇਨਵੈਸਟੀਗੇਸ਼ਨ ਮੈਂ ਕੀਤੀ 2013 ਤੋਂ ਲੈ ਕੇ 17 ਤੱਕ ਉਹਦੇ ਵਿੱਚ ਕਨਵਿਕਸ਼ਨ ਵੀ ਕਰਾਈਆਂ ਮੈਂ तकरीबन ਫੋਦੀਆਲੇ ਕੇਸ ਦੇ ਸਥਾਨਾ ਕਨਵਿਕਸ਼ਨ ਹੋ ਚੁੱਕਿਆ ਸਜ਼ਾ ਹੋ ਚੁੱਕੀ ਲੋਕਾਂ ਨੂੰ ਤੇ ਬਾਕੀ ਪੈਂਡਿੰਗ ਹੈ ਹਲੇ ਟ੍ਰਾਇਲ ਤੇ ਉਹਦੇ ਸਿਲਸਿਲੇ ਵਿੱਚ ਇਹਨਾਂ ਰਿਕਵੈਸਟ ਕੀਤੀ ਸੀ ਬਿਜ਼ਨਸ ਬਿਊਰੋ ਨੇ ਕਿ ਜੀ ਸਾਨੂੰ ਥੋੜਾ ਜਿਹਾ ਡਿਟੇਲ ਦੱਸੋ ਅੜੀ ਹੈਲਪਰ ਉਹ ਉਹਦੇ ਵਾਸਤੇ ਮੈਂ ਆਇਆ ਸੀ ਜਿਹੜਾ ਡਿਟੇਲ ਸੀਗਾ ਜਿਹੜੇ ਮਲਜ਼ਮ ਸੀ ਇਹ ਭੋਲਾ ਪਲਸ ਹੋਰ ਜਿੰਨੇ ਮਲਜ਼ਮ ਸੀ ਇਹ ਸਾਰਿਆਂ ਨੇ ਕੀ ਕੀ ਕਿਆ ਇਹਦੇ ਬਾਰੇ ਉਹ ਸਾਰਾ ਡਿਟੇਲ ਦੱਸਿਆ ਗਿਆ ਇਹਨਾਂ ਨੂੰ ਤੇ ਉਹ ਫਿਰ ਸਟੇਟਮੈਂਟ ਇੱਕ ਮੈਂ ਆਪਣੀ ਜਿਹੜੇ ਮੈਂ ਸਟੇਟਮੈਂਟ ਰਿਕਾਰਡ ਕੀਤੀਆਂ ਈਡੀ ਦੇ ਵਿੱਚ ਉਹ ਸਟੇਟਮੈਂਟ ਸਾਰੀਆਂ ਆ ਕਾਪੀ ਕਿਉਂਕਿ ਮੇਰੇ ਕੋਲ ਹੈ ਨਹੀਂ ਸੀ ਕਾਪੀ ਈਡੀ ਆਫਿਸ ਹੈ ਕਾਪੀ ਉਹ ਮੰਗਾਈ ਜਾਏਗੀ ਬਾਅਦ ਚ ਪਰ ਉਹ ਸਟੇਟਮੈਂਟ ਮੈਂ ਲਿਖਾਤੀ ਪਰ ਸਰ ਇਸ ਕੇਸਾਂ ਡਰਗ ਕੇਸ ਨਾਲ ਕੋਈ ਕਨੈਕਸ਼ਨ ਹੈ ਦੇਖੋ ਅਲੱਗ-ਅਲੱਗ ED ਦਾ ਤਾਂ ਕੇਸ ਹੀ ਕੋਈ ਹੈ ਜੀ ਜੇ ਮੇਰੇ ਕੋਲ ਪੁੱਛੋਂਗੇ ਜਿਹੜੇ ਮਰਜ਼ੀ ਕੇਸ ਦਰਜ ਕਰ ਲੋ ਮੈਂ ਤਾਂ ਉਹੀ ਦੱਸੂਗਾ ਜਿਹੜਾ ਮੈਂ ਕੰਮ ਕੀਤਾ ਇਨੀਸ਼ੀਏਸ਼ਨ ਉਥੋਂ ਹੀ ਹੋਇਆ ਡਰ ਕੇਸ ਤੋਂ ਹੋਇਆ ਜਿਹੜਾ ਮੈਂ ED ਦੇ ਵਜਿਏ ਇਨਵੈਸਟੀਗੇਸ਼ਨ ਕੀਤੀ ਉਸ ਤੋਂ ਬਾਅਦ ਮੈਂ ਆਪਣੀ ਸਟੇਟਸ ਰਿਪੋਰਟ ਹਾਈ ਕੋਰਟ ਫਾਈਲ ਕੀਤੀ ਆ ਉਹ ਜਿਹੜੀ ਸਟੇਟਸ ਰਿਪੋਰਟ ਸੀਗੀਆਂ ਹਾਈ ਕੋਰਟ ਨੇ ਐਗਜ਼ਾਮਨ ਕਰਕੇ ਤੇ ਫਿਰ ST Punjab ਨੂੰ ਦਿੱਤੀਆਂ ਉਹ ST Punjab ਨੇ ਮੇਰੀ ਸਟੇਟਸ ਰਿਪੋਰਟ ਐਗਜ਼ਾਮਨ ਕਰਕੇ ਤੇ ਉਹਦੇ ਵਿੱਚ ਆਪਣੀ ਰეკਮੈਂਡੇਸ਼ਨ ਲਾ ਕੇ ਆ ਆਪਣੇ ਆਬਜ਼ਰਵੇਸ਼ਨ ਲਾ ਕੇ ਫਿਰ ਹਾਈ ਕੋਰਟ ਨੂੰ ਦਿੱਤੀਆਂ ਹਾਈ ਕੋਰਟ ਦਾ ਆਰਡਰ ਸੀ ਪੰਜਾਬ ਗਵਰਨਮੈਂਟ ਨੂੰ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੂੰ ਐਕਸ਼ਨ ਲਓ ਜਿਹੜਾ ਜਨਾ ਦਾ ਨਾ ਆਇਆ ਹੈ ਉਸ ਟਾਈਮ ਦੀ ਪੰਜਾਬ ਗਵਰਨਮੈਂਟ ਨੇ ਕੋਈ ਐਕਸ਼ਨ ਨਹੀਂ ਲਿਆ ਉਹਨਾਂ ਦੇ ਵਿੱਚ ਤੇ ਬਾਅਦ ਚ 2021 ਦੇ ਵਿੱਚ ਉਹ ਜਿਹੜੇ ਮੇਰੀ ਸਟੇਟਸ ਰਿਪੋਰਟ ਸੀ ਪਲਸ ਐਸਟੀਪੀ ਸਟੇਟਸ ਰਿਪੋਰਟ ਸੀ ਉਹਨਾਂ ਦੇ ਬੇਸ ਤੇ ਉੱਪਰ ਫਾਇਰ ਲੋਜ ਹੁੰਦੀ ਹੈ 2021 ਦੇ ਵਿੱਚ ਦਸੰਬਰ 2021 ਦੇ ਵਿੱਚ ਉਹ ਜਿਹੜੇ ਫਾਇਰ ਸੀ ਐਨਡੀਪੀਐ ਸੈਕਟ ਦੇ ਵਿੱਚ ਰਜਿਸਟਰ ਹੋਈ ਹੈ ਤੇ ਉਹਦਾ ਇਨਵੈਸਟੀਗੇਸ਼ਨ ਐਸਆਈਟੀ ਕਰ ਰਹੀ ਹੈ ਤੇ ਆ ਜਿਹੜਾ ਪ੍ਰੈਜ਼ੈਂਟ ਕੇਸ ਹੈ ਇਹ ਹੈਗਾ ਵਿਜਲੈਂਸ ਬਿਊਰੋ ਨੇ ਪ੍ਰिवेंशन ਆਫ ਕ੍ਰਾਪਸ਼ਨ ਐਕਟ ਦੇ ਵਿੱਚ ਦਰਜ ਕੀਤਾ ਤੇ ਉਹਦੇ ਵਿੱਚ ਕਿਉਂਕਿ ਇਨੀਸ਼ੀਏਸ਼ਨ ਮੇਰੇ ਵੱਲੋਂ ਸੀ ਸਾਰੀ ਇਨਵੈਸਟੀਗੇਸ਼ਨ ਮੈਂ ਕੀਤੀ ਸੀ ਡਰੱਗ ਦੇ ਕੇਸਾਂ ਦੇ ਵਿੱਚ منی ਲਾਂਡਰਿੰਗ ਦੇ ਕੇਸਾਂ ਦੇ ਵਿੱਚ ਸੋ ਉਹ ਸਾਰੀ ਲਿੰਕ ਤਾਂ ਹੁੰਦੀ ਹੈ ਕਿਉਂਕਿ ਡਾਕੂਮੈਂਟਸ ਉਹੀ ਹੈ ਸਟੋਰੀ ਉਹੀ ਹੈ ਫੈਕਟਸ ਉਹੀ ਨੇ ਤੋ ਉਸ ਤੋਂ ਅੱਗੇ ਵਧਿਆ ਹੈ ਵਿਜਲੈਂਸ ਬਿਊਰੋ ਕ੍ਰਾਪਸ਼ਨ ਦੇ ਕੇਸ ਦੇ ਵਿੱਚ ਉਹਨਾਂ ਦਾ ਡੋਮੇਨ ਹੈ ਕ੍ਰਾਪਸ਼ਨ ਦੇ ਕੇਸ ਦੇ ਵਿੱਚ ਕੀ ਕੀ ਐਵਿਡੈਂਸ ਹੁੰਦਾ ਕਿਦਾਂ ਇਨਵੈਸਟੀਗੇਸ਼ਨ ਕਰਨੀ दैट ਦੇ ਹੈ ਟੂ ਜਦੋਂ ਤੁਸੀਂ ਸਰ ਇਨਵੈਸਟੀਗੇਸ਼ਨ ਕੀਤੀ ਸੀ ਉਦੋਂ ਕੋਈ ਲਿੰਕ ਸਟੈਬਲਿਸ਼ ਹੁੰਦਾ ਸੀ ਡਰਗ ਦੇ ਜਿਹੜੇ ਤਸਕਰ ਸੀ ਜ ਉਹਨਾਂ ਦੇ ਨਾਲ ਕਿ ਬਿਗਰਮਜੀਤ ਸਿੰਘ ਮਜੀਠੀ ਆ ਉਹਨਾਂ ਦਾ ਉਹ ਲੈ ਉਹਨਾਂ ਨੇ ਮਾਮਲੇ ਦੇ ਨਹੀਂ ਜਿਸ ਟਾਈਮ ਸਟੇਟਮੈਂਟ ਰਿਕਾਰਡ ਕੀਤੀਆਂ ਗਈਆਂ ਸੀ ਉਸ ਟਾਈਮ ਇਹ ਪਬਲਿਕ ਰਿਕਾਰਡ ਹੈ ਪੋਲੇ ਦੀ ਸਟੇਟਮੈਂਟ ਰਿਕਾਰਡ ਹੈ ਉਹਦੇ ਵਿੱਚ ਉਹਨਾਂ ਦਾ ਨਾਮ ਫਿਕਰ ਕਰਦਾ ਤੇ ਇਹ ਪੋਲੇ ਨੂੰ ਸਾਬੀ ਹੋ ਚੁੱਕੀ ਉਹ ਸਟੇਟਮੈਂਟ ਮੈਂ ਰਿਕਾਰਡ ਕੀਤੀ ਸੀ ਉਸ ਤੋਂ ਇਲਾਵਾ ਇੱਕ ਹੋਰ ਮੁਲਜ਼ਮ ਸੀ ਬਿੱਟੂ ਉਹਨਾਂ ਨੇ ਵੀ ਆਪਣੀ ਸਟੇਟਮੈਂਟ ਜਿਹਨਾਂ ਦਾ ਨਾਮ ਲਿਖਿਆ ਬਿੱਟੂ ਵਾਲੇ ਕੋਲ ਵੀ ਸਾਡੇ ਕੇਸ ਦੇ ਵਿੱਚ ਮੈਂ ਸਜ਼ਾ ਕਰਾਈ ਹੈ ਕਸ਼ਾਜਾ ਹੋ ਚੁੱਕੀ ਹਾਂਜੀ ਪਰ 2021 ਦਸੰਬਰ ਦੇ ਵਿੱਚ ਜਿਹੜਾ ਟਰੱਕ ਨੂੰ ਲੈ ਕੇ ਪਰਚਾ ਹੋਇਆ ਪਰ ਹੁਣ ਤੱਕ ਉਹਦਾ ਚਲਾਨ ਨਹੀਂ ਸਰਪੇਸ਼ ਹੋਇਆ ਉਹ ਚਲਾਨ ਪੇਸ਼ ਤਾਂ ਐਸਆਈਟੀ ਨੇ ਕਰਨਾ ਹੈ ਹੂੰ ਤੁਹੋ ਇਹ ਤਸਵਾਰਾਂ ਸੈਟਿੰਗ ਨੂੰ ਪੁੱਛੋ ਪਰ ਤੁਹਾਡੀਆਂ ਸੇਵਾਵਾਂ ਵਿੱਚ ਤਰ੍ਹਾਂ ਦੀਆਂ ਨੇ ਹੁਣ ਇਸ ਕੇਸ ਦੇ ਰਿਗਾਰਡਿੰਗ ਮੇਰੀ ਸੇਵਾਵਾਂ ਵਿੱਚ ਸਾਰੇ ਪੰਜਾਬ ਵਾਸਤੇ ਡਰੱਗ ਵਾਸਤੇ ਜਿੱਥੇ ਵੀ ਕੋਈ ਮੈਟਰ ਹੋਊਗਾ ਮੈਂ ਜਾਊਂਗਾ ਸਰ ਜਦੋਂ ਰਿਕਾਰਡ ਕਿਤੇ ਗਏ ਨੇ ਜੀ ਅੱਜ ਤੁਸੀਂ ਯਾਰ ਰਿਕਾਰਡ ਕਰਾਇਆ ਆਪਣੇ ਨਾਮ ਦੇ ਇਸ ਮੈਂ ਵੀ ਆਂਦੇ ਰਿਕਾਰਡ ਕਰਾਈ ਹੈ ਕਿ ਮੈਂ ਇਸ ਡਰੱਗ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਸੀ ਪ੍ਰਿਮਨਸ਼ਨ ਅਮਨੀ ਲਾਂਡਰੀ ਆਕਤੇ ਦੇ ਵਿੱਚ ਇਡੀ ਦੇ ਵਿੱਚ ਮੈਂ ਇਨਵੈਸਟੀਗੇਸ਼ਨ ਕੀਤੀ ਹੈ ਤੇ ਕਿੰਨਾ ਕਿਹੜੇ ਕਿਹੜੇ ਮਲਜਮ ਸੀ ਉਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਐ ਇੰਟਰੋਗੇਸ਼ਨ ਕੀਤੀ ਐ ਸਟੇਟਮੈਂਟ ਰਿਕਾਰਡ ਕੀਤੀ ਐ ਤੇ ਉਹ ਸਟੇਟਮੈਂਟ ਦੇ ਬੇਸ ਦੇ ਉੱਪਰ ਕਈ ਮਲਜਮ 17 ਮਲਜਮ ਕਨਵਿਕਟ ਹੋ ਚੁੱਕੇ ਸਜ਼ਾ ਹੋ ਚੁੱਕੀ ਹੈ ਉਹਨਾਂ ਦੀ ਜਿਹੜੀ ਇਲੀਗਲੀ ਗਾਟਨ ਪ੍ਰੋਪਰਟੀ ਸੀ ਉਹ ਸਾਰੀ ਪ੍ਰੋਪਰਟੀ ਅਟੈਚ ਹੋ ਚੁੱਕੀ ਹੈ ਕਨਫਿਸਕੇਟ ਹੋ ਚੁੱਕੀ ਹੈ ਸੋ ਉਹੀ ਗਰਾਉਂਡ ਹੈ ਉਹੀ ਗਰਾਉਂਡ ਹੈ ਇਸ ਕੇਸ ਦਾ ਜਿਹੜਾ ਆ ਇਹਨਾਂ ਨੇ ਪ੍ਰिवेंशन ਮਨੀ ਲਾਂਡਰੀ ਐਕਟ ਦੇ ਵਿੱਚ ਜਿਹੜਾ ਹੁਣ ਰਜਿਸਟਰ ਕੀਤਾ ਸਰ ਜਦੋਂ ਤੋਂ ਅਟੈਕ ਹੋਣੇ ਕੇਸ ਆਇਆ ਸੀਗਾ ਉਦੋਂ ਤੁਸੀਂ ਪੁੱਛ ਕੇ ਸ੍ਰੀ ਵਿਕਰਮ ਸਿੰਘ ਮਜਿਸ਼ੀ ਨਾਲ ਸੱਤਿਆ ਤੁਹਾਨੂੰ ਇੱਥੋਂ ਟ੍ਰਾਂਸਫਰ ਟ੍ਰਾਂਸਫਰ ਕਰ ਦਿੱਤੀ ਜਾਂਦੀ ਹੈ ਉਸ ਤੋਂ ਬਾਅਦ ਏਸੀ ਤੁਹਾਨੂੰ ਇਸ ਤਰੀਕੇ ਨਾਲ ਪਰਸੀੂ ਕਰ ਦਿੱਤਾ ਜਾਂਦਾ ਕਿ ਤੁਸੀ ਮੰਨਦੇ ਹੋ ਕਿ ਜੇ ਉਸਨੇ ਤੁਹਾਨੂੰ ਪੂਰਾ ਕੇਸ ਪਰਸੀੂ ਕਰ ਦਿੱਤਾ ਜਾਂਦਾ ਤਾਂ ਅੱਜ ਤੁਸੀਂ ਜਿਹੜੇ ਨੇ ਇਲਾਕੇ ਪਿੱਛੋਂ ਨੇ ਬਾਕੀ ਦੋਸੀਂ ਇਲਾਕਾ ਪਿੱਛੇ ਕੀ ਹੈ ਉਹਨਾਂ ਦੀ ਸਜ਼ਾ ਕਰਾ ਚੁੱਕਾ ਮੈਂ ਜੇ ਕੇਸ ਦੇ ਵਿੱਚ ਡਿਫਰੈਂਸ ਨਾ ਹੁੰਦਾ ਉਸ ਟਾਈਮ ਮੇਰਾ ਟ੍ਰਾਂਸਫਰ ਵੀ ਕੀਤਾ ਗਿਆ ਹੋਰ ਵੀ ਹਰਾਸਮੈਂਟ ਵੀ ਕੀਤਾ ਗਿਆ ਬਾਅਦ ਵਿੱਚ ਮੈਂ ਰਿਜ਼ਾਈਨ ਵੀ ਕੀਤਾ ਤੁਸੀਂ ਆਪਣੇ ਇੰਟਰਵਿਊਜ਼ ਦੇ ਵਿੱਚ ਕਹਿੰਦੇ ਵੀ ਰਹੇ ਹੋ ਕਿ ਮੈਨੂੰ ਦਿੱਲੀ ਤੋਂ ਕਾਲ ਆਈ ਸੀ ਮੈਨੂੰ ਰੋਕਿਆ ਗਿਆ ਅੱਗੇ ਬਣਾਉਂਦੇ ਨਹੀਂ ਗੱਲ ਦੀ ਮੈਂ ਗੱਲ ਨਹੀਂ ਕਰਦਾ ਜੇ ਮੈਨੂੰ ਕਿ ਇਸ ਦੇ ਵਿੱਚ ਇੰਟਰਫੇਅਰਸ ਨਾ ਕੀਤਾ ਗਿਆ ਹੁੰਦਾ ਮੈਨੂੰ ਟਰਾਂਸਫਰ ਨਾ ਕੀਤਾ ਗਿਆ ਹੁੰਦਾ ਤੇ ਹੋਰ ਜਿਹੜੀ ਆਬਸਟੈਕਲ ਕਰੀਏਟ ਕੀਤੀ ਹੈ ਕਿ ਜਾਂ ਇਨਵੈਸਟੀਗੇਸ਼ਨ ਨੂੰ ਅੱਗੇ ਜਾਣ ਤੋਂ ਰੋਕਿਆ ਨਾ ਗਿਆ ਹੁੰਦਾ ਤਾਂ ਹੁਣ ਤੱਕ ਸਾਰਿਆਂ ਦੀ ਸਜ਼ਾ ਹੋ ਸਕਦੀ ਬਾਕੀ ਦਾ ਮੈਂ ਕਰਾਤੀ ਸਜ਼ਾ ਜਿਨ੍ਹਾਂ ਦੀ ਨਹੀਂ ਇਨਵੈਸਟੀਗੇਸ਼ਨ ਕਰਨ ਦਿੱਤੀ ਹੋ ਪੈਂਡਿੰਗ ਹੈ ਸਰ ਤੁਸੀਂ ਜਦੋਂ ਚਾਰਜ ਕਰ ਰਹੇ ਸੀ ਤੁਸੀਂ ਵਿਕਮ ਸਿੰਘ ਮੁਦਿਸ਼ੀ ਕਿਸ ਤਰੀਕੇ ਦੀ ਵੀ ਉਹਨਾਂ ਸਾਹਮਣੇ ਆ ਰਹੀ ਸੀ ਨਹੀਂ ਭੂਮਿਕਾ ਕੀ ਕਿਹੜਾ ਹੀ ਬੰਦਾ ਹੈ ਮੈਂ ਸਮਨ ਕਰਦਾ ਉਹਨੂੰ ਪੁੱਛਦਾ ਵੀ ਤੂੰ ਕ੍ਰਾਈਮ ਦੇ ਵਿੱਚ ਤੇਰਾ ਇਨਵੋਲਵਮੈਂਟ ਹੈ ਤੇ ਇਹਦੇ ਨਾਲ ਕਿਹੜੀ ਪ੍ਰਾਪਰਟੀ ਬਣਾਈ ਹੈ ਬਸ ਉਹੀ ਸਾਡਾ ਮੰਡਟ ਪਰ ਸਿੰਪਲ ਕੀ ਨਕਰਾਮ ਕੀਤਾ ਉਹਨੇ ਕਿੰਨੇ ਪੈਸੇ ਕਿੰਨੇ ਫੰਡ ਕਿੰਨੇ ਸੈਟ ਬਣਾਈ ਦਾਟਸ ਆਹ 80 ਦਾ ਹੀ ਕੰਮ ਉਹਦਾ ਸਰ ਕਿੰਨੇ ਸਰ ਸਿੱਧੇ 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 ਸਬੰਧ ਵਿਕਰਮ ਮਜੀਠੀਆ ਦੇ ਨਸ਼ਾ ਤਸਕਰਾਂ ਦੇ ਨਾਲ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਜੁੜਦੇ ਸੀਗੇ ਜੇਪਰ ਸਿੱਧਾ ਸੰਪਰਕ ਹੈ ਦੀ ਕਿ ਮਜੀਠੀਆ ਇਹਦੇ ਵਿੱਚ ਇਨਵੋਲਵ ਸੀ ਕਿਉਂਕਿ ਜਦੋਂ ਮਜੀਠੀਆ ਦੇ ਵਕੀਲਾਂ ਦੀ ਵਕੀਲ ਗੱਲ ਕਰਦੇ ਆ ਉਹ ਕਹਿੰਦੇ ਆ ਕਿ ਪੋਲਿਟਿਕਲ ਵੈਂਡਟਾ ਹੈਗਾ ਪਰ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੈ ਦੇਖੋ ਜੀ ਮੈਂ ਕੋਈ ਪੋਲਿਟਿਸ਼ੀਅਨ ਤਾਂ ਹੈਗਾ ਨਹੀਂ ਮੈਂ ਤੁਹਾਡੀ ਤੇ ਗੱਲ ਨਹੀਂ ਕਰ ਸਕਦਾ ਜਿਹੜਾ ਰਿਕਾਰਡ ਹੈ ਉਸ ਰਿਕਾਰਡ ਦੇ ਮੁਤਾਬਕ ਜਿਹੜਾ ਸਟੇਟਮੈਂਟ ਮੈਂ ਰਿਕਾਰਡ ਕੀਤਾ ਔਰ ਸਟੇਟਮੈਂਟ ਦੇ ਮੁਤਾਬਕ ਜਿਹੜਾ ਰਿਵੀਲ ਹੋਇਆ ਉਹ ਆਨਰੇਬਲ ਕੋਰਟ ਦੇ ਵਿੱਚ ਗਿਆ ਕੋਰਟ ਨੇ ਬਾਕੀ ਲੋਕਾਂ ਦੀ ਸਜ਼ਾ ਕਰਤੀ ਜਿਨ੍ਹਾਂ ਦੇ ਸਰ ਇਨਵੈਸਟੀਗੇਸ਼ਨ ਨਹੀਂ ਹੋਣ ਦਿੱਤੀ ਇਜਾਜ਼ਤ ਇਨਵੈਸਟੀਗੇਸ਼ਨ ਪੈਂਡਿੰਗ ਹੈ ਔਰ ਇਨਵੈਸਟੀਗੇਸ਼ਨ ਪੈਂਡਿੰਗ ਹੈ ਜਿਨ੍ਹਾਂ ਦੇ ਨਾਮ ਹੈ ਉਹਨਾਂ ਦੀ ਵੀ ਇਨਵੈਸਟੀਗੇਸ਼ਨ ਪੈਂਡਿੰਗ ਹੈ ਕਿਉਂਕਿ ਜਿਹੜੀ ਇਨਵੈਸਟੀਗੇਸ਼ਨ ਪੂਰੀ ਨਹੀਂ ਚੱਲਦਾ ਤਾਂ ਉਹ ਇਨਵੈਸਟੀਗੇਸ਼ਨ ਤੁਹਾਡੀ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਪੈਂਡਿੰਗ ਸ ਪੈਂਡਿੰਗ ਰਹੀ ਜਦ ਤੱਕ ਮੈਂ ਦਫਤਰ ਸੀਗਾ ਮੈਂ ਸਰਵਿਸ ਸੀਗਾ ਕੀਤਾ ਉਸ ਟਾਈਮ ਤੱਕ ਪੈਂਡਿੰਗ ਸੀਗੀ ਉਸ ਤੋਂ ਬਾਅਦ ਮੈਨੂੰ ਨਹੀਂ ਪਤਾ ਕੋਈ ਕਿੰਨੇ ਕੇਸਾਂ ਪੈਂਡਿੰਗ ਨਹੀਂ ਜਿਹੜੇ ਤੁਸੀਂ ਕਹਿੰਦੇ ਕਿ ਜਿਹੜੇ ਇਨਵੈਸਟੀਗੇਟ ਨਹੀਂ ਹੋਏ ਉਹਨਾਂ ਨੂੰ ਸਜ਼ਾ ਨਹੀਂ ਹੋ ਪਾਈ ਇਹਦਾ ਮਤਲਬ ਕਿ ਕਿੰਨੇ ਕ ਨਾਮ ਹੋਰ ਪੈਂਡਿੰਗ ਨੇ ਮੈਂ ਇਹ ਉਹ ਤਾਂ ਫਿਰ ਇਨਵੈਸਟੀਗੇਟਿੰਗ ਅਫਸਰ ਜਿਹੜਾ ਹੋਣਾ ਹੈ ਉਹ ਦੱਸੂਗਾ ਕਿ ਕਿੰਨੇ ਨਾਮ ਪੈਂਡਿੰਗ ਹੈ ਪਰ ਜਿੰਨੇ ਇੱਕ ਮੈਂ ਕਰ ਸਕਦਾ ਸੀ ਉਸ ਟਾਈਮ ਤਕਰੀਬਨ ਮੈਂ 68 ਲੋਕਾਂ ਦੇ ਜਾਂ ਕੰਪਨੀਆਂ ਦੇ ਖਿਲਾਫ ਮੈਂ ਚਾਰਜ ਸ਼ੀਟ ਫਾਈਲ ਕੀਤੀਆਂ ਇਹ ਉਹਨਾਂ ਵਿੱਚੋਂ 68 ਵਿੱਚੋਂ 17 ਦੀ ਮੈਸੇਜ ਆ ਕਰਾ ਚੁੱਕਾ ਹਾਂ ਬਾਕੀ ਪੈਂਡਿੰਗ ਨੇ ਟ੍ਰਾਇਲ ਦੇ ਵਿੱਚ ਤੇ ਬਾਕੀ ਜਿਹੜੇ ਇਨਵੈਸਟੀਗੇਸ਼ਨ ਦੇ ਵਿੱਚ ਪੈਂਡਿੰਗ ਹੈ ਉਹ ਤਾਂ ਫਿਰ ਜਿਹੜਾ ਪ੍ਰੈਜ਼ੈਂਟ ਆਇਆ ਉਹ ਐਡੀ ਦਾ ਉਹ ਦੱਸੋ ਸਭ ਤੋਂ ਅੱਜ ਦੀ ਸਟੇਟਮੈਂਟ ਦੇ ਵਿੱਚ ਮੁੱਖ ਅੰਸ਼ ਜੇ ਕੋਈ ਹੋਰ ਤਾਂ ਕੀ ਹੋ ਸਕਦੇ ਜਿਹੜੀ ਅੱਜ ਤੁਸੀਂ ਸਟੇਟਮੈਂਟ ਆਪਣੀ ਬਕਾਇਦਾ ਤੌਰ ਤੇ ਰਿਪੋਰਟ ਦਵਾ ਕਿਉਂ ਮੇਨ ਉਹਦੇ ਵਿੱਚ ਮੁੱਖ ਅੰਸ਼ ਕੀ ਨੇ ਮੁੱਖ ਅੰਸ਼ ਇਹ ਜਿਹਨਾਂ ਨੂੰ ਪੁੱਛਿਆ ਜੀ ਇਹ ਦੱਸੋ ਕਿ ਇਹ ਬਿਕਰਮ ਮਜੀਠੀਆ ਦਾ ਕੋਈ ਕੋਈ ਇਨਵੋਲਵਮੈਂਟ ਹੈ ਦੇ ਵਿੱਚ ਤੇ ਉਹ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਸੀ ਉਹਦੇ ਉਹਨਾਂ ਸਟੇਟਮੈਂਟ ਦੇ ਇਤਸਲ ਦੇ ਸਟੇਟਮੈਂਟ ਦੇ ਵਿੱਚ ਇਹਨਾਂ ਦਾ ਨਾਮ ਆ ਉਹ ਪਬਲਿਕ ਦੇ ਵਿੱਚ ਹੈਗੇ ਆ ਉਹ ਕੋਰਟ ਦੇ ਵਿੱਚ ਸਬਮਿਟ ਕੀਤੀਆਂ ਉਹ ਰਿਕਾਰਡ ਹੈ ਬਸ ਉਹੀ ਮੈਂ ਦੱਸਿਆ ਰਿਕਾਰਡ ਤੋਂ ਬਾਹਰ ਕੁਝ ਉਸ ਤੋਂ ਬਿਨਾ ਕੁਝ ਨਹੀਂ ਹੈ ਸਰ ਉਸ ਤੋਂ ਅਲੱਗ ਕੁਝ ਨਹੀਂ ਆ ਤੇ ਰਿਪੋਰਟ ਬਸ ਜਗਦੀਸ਼ ਭੋਲੇ ਵਾਲੀ ਸਟੇਟਮੈਂਟ ਹੀ ਦੁਆਰਾ ਜਿਹੜੀ ਅੱਜ ਨਹੀਂ ਕਈ ਹੈਗੀ ਜੀ ਸਿਰਫ ਭੋਲੇ ਦੀ ਨਾ ਸਟੇਟਮੈਂਟ ਉਹ ਵੀ ਸਟੇਟਮੈਂਟ ਕਈ ਹੈਗੀਆਂ ਉਹ ਸਾਰੀ ਸਟੇਟਮੈਂਟ ਦੇ ਬਾਰੇ ਦੱਸਿਆ ਉਹ ਰਿਕਾਰਡ ਕੀਤੀ ਗਈਆਂ ਸਟੇਟਮੈਂਟ ਇਹਦੀ ਆਫਿਸ ਹੈਗੀਆਂ ਸਟੇਟਮੈਂਟ ਕੋਰਟ ਦੇ ਵਿੱਚ ਵੀ ਕੁਝ ਸਟੇਟਮੈਂਟ ਹੈ ਬਾਕੀ ਤੁਸੀਂ ਫਾਈਨੈਂਸ ਦੇ ਸਿਰੋਂ ਲੰਬੇ ਚੋਰੇ ਲੈਟਰ ਦਿੱਤੇ ਨੇ ਉਹਨਾਂ ਨੇਚਰਸ ਦਾ ਤੁਹਾਡੇ ਦੋ ਤਰ੍ਹਾਂ ਦੇ ਗੁਰਪਾਤਰ ਸੰਬੰਧੀ ਵੀ ਆਜਾ ਕਿਸ ਦੇ ਨਾਲ ਕੋਈ ਤਾਲਕ ਹੈ ਉਸ ਲੈਟਰ ਦਾ ਕੁਝ ਹੋਹੀ ਦੈਟਸ ਵਾਟ ਆਈ ਜਸਟ ਵਾਂਟ ਟੂ ਨਹੀਂ ਉਹ ਮੈਂ ਲੈਟਰ ਲਿਖਿਆ ਜੀ ਫਾਈਨਸ ਮਿਸਟਰ ਨੂੰ ਇੱਕ ਨਹੀਂ ਤਿੰਨ ਲੈਟਰ ਲਿਖਿਆ ਸੀਗੇ ਕਿ ਵੀ ਤੁਸੀਂ ਤੁਹਾਡੇ ਜਿਹੜੇ ਅਥਾਰਟੀ ਸੀਗੇ ਉਸ ਟਾਈਮ ਵੀਟੀ ਦੇ ਵਿੱਚ ਉਹਨਾਂ ਨੇ ਮੈਨੂੰ ਟ੍ਰਾਂਸਫਰ ਕੀਤਾ ਉਹਨਾਂ ਨੇ ਮੈਨੂੰ ਹਰਾਸ ਕੀਤਾ ਇਨਵੈਸਟੀਗੇਸ਼ਨ ਕਰਨ ਤੋਂ ਰੋਕਿਆ ਗਿਆ ਐਂ ਜੀ ਤੇ ਹਾਲਾਂਕਿ ਇੰਨਾ ਕੰਮ ਵੀ ਹੋਇਆ ਕਿ ਮੈਨੂੰ ਜਿਸ ਟਾਈਮ ਬਿਲਕੁਲ ਹੀ ਹਰਾਸ ਜ਼ਿਆਦਾ ਕੀਤਾ ਇਹਨਾਂ ਨੇ ਤੇ ਪਰ ਮੈਂ ਰਜਾਇਨ ਵੀ ਕੀਤਾ 2018 ਅਕਤੂਬਰ ਚ ਮੈਂ ਰਜਾਇਨ ਕਰਤਾ ਪਰ ਉਹ ਜਿਹੜੇ ਰਿਜਿਗਨੇਸ਼ਨ ਸੇ ਮੇਰਾ ਹਾਈ ਕੋਰਟ ਨੇ ਐਕਸੈਪਟ ਨਹੀਂ ਕੀਤਾ ਹਾਈ ਕੋਰਟ ਨੇ ਮੈਨੂੰ ਕਿਹਾ ਤੁਸੀਂ ਰਜਾਇਨ ਨਹੀਂ ਕਰ ਸਕਦੇ ਤੁਸੀਂ ਕਰੀ ਆਪਣਾ ਡਿਊਟੀ ਕੈਰੀ ਆਲ ਕਰੋ ਸੋ ਉਹ ਜਿਹੜੇ ਅਫਸਰ ਸੀਗੇ ਉਸ ਟਾਈਮ ਦੇ ਅਥਾਰਟੀਜ਼ ਈਡੀ ਦੇ ਵਿੱਚ ਉਹਨਾਂ ਦੇਖਾ ਬਲੇਟਨ ਲਿਖਿਆ ਮੈਂ ਤਿੰਨ ਡਾਇਰੈਕਟਰ ਸੀਗੇ ਦੋ ਸਪੈਸ਼ਲ ਡਾਇਰੈਕਟਰ ਸੀਗੇ ਇੱਕ ਇੱਕ ਸਪੈਸ਼ਲ ਡਾਇਰੈਕਟਰ ਸੀ ਦੋ ਜੁਆਇੰਟ ਡਾਇਰੈਕਟਰ ਸੀ ਜਿਹਨਾਂ ਲੋਕਾਂ ਦੀ ਰੋਲ ਆ ਰਿਹਾ ਜਿਨ੍ਹਾਂ ਨੇ ਇਨਵੈਸਟੀਗੇਸ਼ਨ ਦੇ ਵਿੱਚ ਇੰਟਰਫੀਰੈਂਸ ਕੀਤਾ ਟਰਾਂਸਫਰ ਕਰਨ ਦੀ ਕੋਈ ਲੋ ਉਸ ਤੋਂ ਸਟੇਟ ਤੋਂ ਬਾਅਦ ਮੈਂ ਫਿਰ ਵੀ 5-6 ਸਾਲ ਨੌਕਰੀ ਕਰਦਾ ਰਿਹਾ ਫਿਰ ਉਹ ਟ੍ਰਾਂਸਫਰ ਦਾ ਕੀ ਫਾਇਦਾ ਹੋਇਆ ਜੀ ਤੁਹਾਡੇ ਆਰਡਰ ਦਾ ਸੋ ਇਸ ਤਰ੍ਹਾਂ ਦੀ ਜਿਹੜੀ ਇੰਟਰਫੀਅਰੈਂਸ ਐ ਇਨਵੈਸਟੀਗੇਸ਼ਨ ਦੇ ਵਿੱਚ ਨਹੀਂ ਹੋਣੀ ਚਾਹੀਦੀ ਉਹੀ ਮੈਂ ਲਿਖਿਆ ਫਰਮਨਿਸਟਰ ਸਾਹਿਬ ਨੂੰ ਕਿ ਉਹ ਜਿਹੜੇ ਅਫਸਰ ਸੀਗੇ ਜਿਨ੍ਹਾਂ ਨੇ ਇੰਟਰਫੇਅਰ ਕੀਤਾ ਉਹਨਾਂ ਦੀ ਵਜ੍ਹਾ ਨਾਲ ਇਨਵੈਸਟੀਗੇਸ਼ਨ ਦਾ ਨੁਕਸਾਨ ਹੋਇਆ ਉਹਨਾਂ ਦੀ ਵਜ੍ਹਾ ਨਾਲ ਪੰਜਾਬ ਦੇ ਲੋਕਾਂ ਦਾ ਨੁਕਸਾਨ ਹੋਇਆ ਕਿਉਂਕਿ ਜੇ ਤੁਸੀਂ ਅਬਰਾਂ ਦੀਆਂ ਨਹੀਂ ਫੜੋਂਗੇ ਤੇ ਫਿਰ ਉਹ ਡਾਇਰੈਕਟ ਬੇਸ ਦੇ ਰਹਿਣਗੇ ਤੇ ਲੋਕ ਮਰਦੇ ਰਹਿਣਗੇ ਇਹੀ ਮੈਂ ਲਿਖਿਆ ਸਰ ਤੁਸੀਂ ਸਾਫ ਕਾ ਈਡੀ ਅਫਸਰ ਕਿਵੇਂ ED ਆਪਣੇ ਹੱਥ ਦੇ ਵਿੱਚ ਲੈ ਸਕਦੀ ਹੈ ਅੱਗੇ ਉਹ ਨਾਲ ਸਮੇਂ ਦੇ ਵਿੱਚ ਉਹ ਜੇ ਤਾਂ ਆਫੀਸ਼ially ਪੁੱਛਦੇ ਆ ਫਿਰ ਤਾਂ ਆਫੀਸ਼ially ED ਵਾਲੇ ਦੱਸਣਗੇ ਆ ਮੈਂ ਤਾਂ ED ਦਾ ਹੋਣਾ ਨਹੀਂ ਬਤੌਰ ਸਾਫ ਕਪਸ ਯੈਸ ਸੋ ਜਿਸ ਟਾਈਮ FIR ਕੋਈ ਸੀਰੀਅਸ ਆਫੈਂਸ ਦੇ ਵਿੱਚ ਕ੍ਰਾਈਮ ਦੇ ਵਿੱਚ ਦਰਜ ਹੁੰਦੀ ਸੀ ਉਸ ਟਾਈਮ ਜਿਸ ਟਾਈਮ ਮੈਂ ਸਰਵਿਸ ਦੇ ਵਿੱਚ ਸੀਗਾ ਤੇ ਕਨਸਰਨ SSP ਨੂੰ ਮੈਂ ਫੋਨ ਕਰਦਾ ਸੀ ਕਿ ਉਹਦੀ ਕਾਪੀ ਇਮੀਡੀਏਟਲੀ ਮੇਰੇ ਦਫਤਰ ਭੇਜੋ ਜੀ ਤੇ ਉਹ SSP ਜਾਂ SP ਜਿਹੜੇ ਵੀ ਕਨਸਰਨ ਸੀਗੇ ਮੇਰੇ ਦਫਤਰ ਭੇਜ ਦਿੰਦੇ ਸੀ ਤੇ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੰਦਾ ਸੀ ਅੱਜ ਜਿਹੜਾ ਡਰਗ ਕੇਸ ਬੋਲੇ ਵਾਲਾ ਕੇਸ ਸੀਗਾ ਜਾਂ ਕੰਦੋਲੇ ਵਾਲਾ ਕੇਸ ਸੀਗਾ ਉਹ ਵੀ ਇਦਾਂ ਹੀ ਸੀਗਾ ਮੈਂ ਪੁਲਿਸ ਅਥਾਰਟੀ ਨੂੰ ਫੋਨ ਕੀਤਾ ਕਿ ਕਾਪੀ ਭੇਜੋ ਉਹਨੇ ਕਾਪੀ ਭੇਜਤੀ ਮੈਂ ਸਟੇਟਮੈਂਟ ਮੈਂ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਇਸ ਕੇਸ ਦੇ ਵਿੱਚ ਵੀ ਕਿਉਂਕਿ ਜਿਹੜੀ ਸਟੇਟਮੈਂਟ ਜਿਹੜੀ ਐਫ ਆਈ ਆਰ ਪੜ ਰਹੇ ਆ ਉਹਦੇ ਵਿੱਚ ਕਾਫੀ ਕੁਝ ਡਿਟੇਲ ਲਿਖਿਆ ਹੋਇਆ ਹੈ ਤੇ ਮੇਰੇ ਹਿਸਾਬ ਨਾਲ ਕਿਉਂਕਿ ਈਡੀ ਦੇ ਵਿੱਚ ਪਹਿਲਾਂ ਨਾਲ ਦਾ ਕੇਸ ਹੈਗਾ ਇਹ ਕੋਈ ਮਲਜਮ ਨਹੀਂ ਹੈਗੇ ਹਲੇ ਜਦ ਤੱਕ ਤੁਸੀਂ ਉਹਨਾਂ ਦੇ ਖਿਲਾਫ ਐਵਿਡੈਂਸ ਲਾ ਕੇ ਤੇ ਫਿਰ ਕੋਰਟ ਦੇ ਵਿੱਚ ਤੁਸੀਂ ਚਾਰਜ ਸ਼ੀਟ ਨਹੀਂ ਲਾਉਂਗੇ ਤਦ ਤੱਕ ਨਹੀਂ ਤਦ ਤੱਕ ਤਾਂ ਕੋਈ ਵੀ ਬੰਦਾ ਆਨਰੇਬਲ ਬੰਦਾ ਹੁੰਦਾ ਤੁਸੀਂ ਸਾਰੇ ਦਾ ਸਾਰਾ ਐਵਿਡੈਂਸ ਇਕੱਠਾ ਕਰੋ ਉਹਦੀ ਇਨਵੈਸਟੀਗੇਸ਼ਨ ਰੋ ਚਾਰਟ ਸ਼ੀਟ ਬਣਾਓ ਕੋਰਟ ਦੇ ਵਿੱਚ ਲਾਓ ਕੋਰਟ ਨੇ ਐਕਸੈਪਟ ਕਰ ਲਿਆ ਫਿਰ ਤੁਸੀਂ ਕਹਿ ਸਕਦੇ ਹੋ ਸੋ ਇਹ ਜਿਹੜਾ ਕੇਸ ਪ੍ਰੈਜ਼ੈਂਟ ਜਿਹੜਾ ਐਫ ਆਈ ਆਰ ਹੈ ਈਡੀ ਨੂੰ ਚਾਹੀਦਾ ਕਿ ਇਹਦੀ ਕਾਪੀ ਲੈ ਕੇ ਤੇ ਆਪਣੀ ਇਨਵੈਸਟੀਗੇਸ਼ਨ ਚਾਲੂ ਕਰੇ ਡਿਜੀਲੈਂਸ ਸਰ স্মੋਕੀ ਆਫ ਦਿ ਸਾਈਟ ਰੈਕ ਤੇ ਜਾਣ ਦੀ ਸਰ ਉਹ ਤੁਸੀਂ ਦੇਖਣਾ ਮੈਂ ਤਾਂ ਬਿਜ਼ਨਸ ਦਾ ਸਰਵਾਈਜ਼ ਅਫਸਰ ਨਹੀਂ ਹਾਂ ਜੀ ਤੁਹਾਡਾ ਸਰ ਇਨਵੈਸਟੀਗੇਸ਼ਨ ਦਾ ਕੁਝ ਪਾਰਟ ਸ਼ੇਅਰ ਕੀਤਾ ਹੋਰ ਪਿੱਛੇ ਇਨਵੈਸਟੀਗੇਸ਼ਨ ਦਾ ਕੋਈ ਪਾਰਟ ਉਹਨਾਂ ਨੇ ਮੇਰੇ ਨਾਲ ਸ਼ੇਅਰ ਕੀਤਾ ਹੋ ਅਰਲੀਅਰ ਤੁਸੀਂ ਇਨਵੈਸਟੀਗੇਟ ਕੀਤਾ ਇਸ ਕੇਸ ਨੂੰ ਕੋਈ ਸਿਮਿਲਰ ਕੇਸ ਫਾਈਂਡਿੰਗਸ ਜਾਂ ਇਸ ਤਰ੍ਹਾਂ ਦਾ ਨਹੀਂ ਉਹ ਤੁਮੇ ਨੂੰ ਦੱਸਣਗੇ ਨਹੀਂ ਜਿਹੜਾ ਕੁਝ ਮੈਂ ਕੀਤਾ ਮੈਂ ਉਹਨਾਂ ਨੂੰ ਦੱਸਿਆ ਉਹ ਆਪਣਾ ਪਾਰਟ ਕੀ ਕਰ ਰਹੇ ਕੀ ਨਹੀਂ ਕਰਨਗੇ ਉਹ ਮੈਨੂੰ ਨੇ ਦੱਸਣਗੇ ਪਰ ਮੇਰੀ ਡਿਊਟੀ ਹੈ ਜਿਹੜਾ ਕੁਝ ਮੈਂ ਕੀਤਾ ਹੈ ਉਹ ਮੈਂ ਇਹਨਾਂ ਨੂੰ ਦੱਸਿਆ ਕਿ ਮੈਂ ਆ ਕੁਝ ਕੀਤਾ ਹੈ ਤੇ ਇਹਦੇ ਵਿੱਚ ਆ ਤੁਸੀਂ ਕਰ ਸਕਦੇ ਹੋ ਆ ਐਵਿਡੈਂਸ ਕਿੱਥੇ ਪਿਆ ਹੈ ਕੋਰਟ ਦੀ ਬਸ਼ਕਿਨ ਨਿਕੰਵਿਕਸ਼ਨ ਹੋ ਚੁੱਕਿਆ ਹੈ ਤੇ ਕਿਹਨਾਂ ਦੇ ਖਿਲਾਫ ਪੈਂਡਿੰਗ ਹੈ ਤੇ ਜਿਹੜਾ ਪ੍ਰੈਜ਼ੈਂਟ ਮਲਜਮ ਹੈ ਜਾਂ ਜੋ ਵੀ ਸਸਪੈਕਟ ਹੈ ਜੋ ਜਿਹਦੇ ਨਾਲ ਇਨਵੈਸਟੀ ਉਦੇ ਖਿਲਾਫ ਜਿਹੜੀ ਨੇ ਜਿਸ ਟਾਈਮ ਮੈਂ ਆਫਿਸ ਦੇ ਵਿੱਚ ਸੀ ਗਾਈਡ ਦੇ ਵਿੱਚ ਸਰਵਿਸ ਕਰੇ ਕਿਹੜਾ ਕਿਹੜਾ ਮੈਂ ਇਨਵੈਸਟੀਗੇਸ਼ਨ ਕੀਤਾ ਤੇ ਕਿੱਥੇ ਕਿੱਥੇ ਇਹਨਾਂ ਦਾ ਨਾਮ ਆਉਂਦਾ ਹੈ ਤੇ ਡਿਟੇਲ ਕੀ ਹੈ ਇਹਨਾਂ ਦੀ ਪ੍ਰੋਪਰਟੀ ਦੀ ਡਿਟੇਲ ਵਗੈਰਾ ਵਗੈਰਾ ਪਹਿਲਾਂ ਕਿਨਿਕਸ ਦੀ ਕਿਛੇ ਕਿਛ ਪ੍ਰੋਪਰਟੀ ਡਿਟੇਲ ਜਿਹੜੀ ਪਸੰਨ ਕੀਤੀ ਸੀ ਨਹੀਂ ਉਹ ਦਾ ਪਰ ਪਾਰਟ ਆਫ ਕਿਉਂਕਿ ਇਹ ਇਡੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਮੈਂ ਦੱਸ ਨਹੀਂ ਸਕਦਾ ਨਹੀਂ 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 ਉਹ ਪਾਰਟ ਆਫ ਇਨਵੈਸਟੀਗੇਸ਼ਨ ਹੈ ਉਹ ਇਡੀ ਕੋਲ ਉਹ ਇਡੀ ਨੂੰ ਪੁੱਛਣੇ ਜਾ ਕੇ ਮੈਂ ਨਹੀਂ ਦੱਸ ਸਕਦਾ ਦੋ ਘੰਟਿਆਂ ਦੇ ਵਿੱਚ ਤੁਸੀਂ ਤੁਸੀਂ ਜੋ ਕੁਝ ਕੀਤਾ ਹੈ 2 ਘੰਟਿਆਂ ਦੇ ਵਿੱਚ ਕੰਪਲੀਟ ਸਾਰੀ ਜਾਣਕਾਰੀ ਸਾਡੀ ਨਹੀਂ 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 ਉਹ ਕਹਿੰਦੇ ਜੀ ਨਹੀਂ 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 ਉਹ ਕਹਿੰਦੇ ਜੀ ਫਿਰ ਤੁਸੀਂ ਸਾਡੀ ਫਿਰ ਹੈਲਪ ਕਰਨਾ ਕਿਸ ਟਾਈਮ ਫਿਰ ਆਓ ਤੇ ਉਹ ਫਿਰ ਆ ਜਾਗੇ ਉਹਨਾਂ ਨੇ ਜਿਹੜੇ ਫਰਦ ਜਿਹੜੀ ਸਟੇਟਮੈਂਟ ਮੈਂ ਰਿਕਾਰਡ ਕੀਤੀਆਂ ਕਿਉਂਕਿ ਨਾ ਮੇਰੇ ਕੋਲ ਹੈ ਕਿ ਮੈਂ ਰਿਟਾਇਰ ਹੋ ਚੁੱਕਾ ਤੇ ਨਾ ਸਾਰੀਆਂ ਇਹਨਾਂ ਕੋਲ ਹੈਗੀਆਂ ਤੇ ਉਹ ਸਟੇਟਮੈਂਟ ਜਿਹੜੀ ਆਫਿਸ ਹੈਗੀਆਂ ਤੇ ਇਹ ਕਹਿੰਦੇ ਜੀ ਈਡੀ ਆਫਿਸ ਅਸੀਂ ਰਿਕੁਐਸਟ ਕਰਕੇ ਲੈ ਲੈਣੇ ਉਹ ਜਿਸ ਟਾਈਮ ਲੈ ਲੈਣਗੇ ਮੈਂ ਵੈਰੀਫਾਈ ਕਰ ਦੂੰਗਾ ਉਹ ਸਟੇਟਮੈਂਟ ਰਿਕਾਰਡ ਕੀਤੀਆਂ ਕਿਉਂਕਿ ਉਹ ਲੀਗਲ ਅਸਪੈਕਟ ਇਹੀ ਹੈ ਕਿ ਤੁਸੀਂ ਜਿਹੜੀ ਸਟੇਟਮੈਂਟ ਰਿਕਾਰਡ ਕੀਤੀਆਂ ਉਹਦੇ ਉੱਪਰ ਤੁਸੀਂ ਸਾਈਨ ਕਰਨਾ ਹੈ ਕਿ ਜੇ ਮੈਂ ਵੈਰੀਫਾਈ ਕਰਦਾ ਕਿ ਮੈਂ ਸਟੇਟਮੈਂਟ ਰਿਕਾਰਡ ਕੀਤੀ ਹੈ ਉਹ ਜਿਸ ਟਾਈਮ ਬਰਾ ਲੈਣ ਮੰਗਾ ਲੈਣਗੇ ਮੈਂ ਆਜਾਂ ਨੋ ਪ੍ਰੋਬਲਮ ਠੀਕ ਹੈ ਠੀਕ ਹੈ ਠੀਕ ਹੋ ਗਿਆ ਜੀ ਠੀਕ ਹੈ ਸੈਂਕਿਊ ਜੀ ਯਾਰ